ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਸੁੰਢ ਬਣਾ ਕੇ ਤਿਆਰ ਕਰਾਂਗੇ। ਇਹ ਸਰਦੀਆਂ ਦੇ ਮੌਸਮ ਦੇ ਵਿੱਚ ਸੁੰਢ ਬਣਾਈ ਜਾਂਦੀ ਸਨ। ਤੇ ਤੁਸੀਂ ਸਭ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਿਆ ਕਰੇ। ਤੇ ਚਲੋ ਹੁਣ ਅਸੀਂ ਤੁਹਾਨੂੰ ਸਮਾਨ ਦੱਸ ਦਵਾਂਗੇ। ਇੱਥੇ ਲਿਆ ਜੀ ਅਸੀਂ 1 ਕੱਪ ਗੁੜ, ਇੱਥੇ 3-4 ਚਮਚੇ ਅਸੀਂ ਸੁੰਢ ਲਈ ਸੀ ਤੇ ਇੱਧਰ ਲਿਆ ਜੀ ਅਸੀਂ ਆਟਾ, 1 ਕੱਪ ਅਸੀਂ ਆਟਾ ਲਿਆ ਸੀ ਤੇ ਅੱਧੀ ਕੌਲੀ ਅਸੀਂ ਘਿਓ ਲਈ ਸੀ ਘਿਓ ਦੀ। ਤੇ ਇੱਥੇ 2 ਚਮਚੇ ਅਸੀਂ ਜਵੈਣ ਲਏ ਸੀ। ਜਵੈਣ ਜ਼ਰੂਰ ਪਾਇਓ, ਇਹ ਆਪਣੇ ਹਾਜ਼ਮੇ ਵਾਸਤੇ ਬਹੁਤ ਵਧੀਆ ਹੈ ਜਵੈਣ ਖਾਣਾ। ਤੇ ਹੁਣ ਅਸੀਂ ਇਹਨੂੰ ਆਟੇ ਨੂੰ ਭੁੰਨ ਲਵਾਂਗੇ। ਗੈਸ ਉੱਪਰ ਅਸੀਂ ਪੈਨ ਰੱਖ ਲਿਆ ਸੀ ਤੇ ਹੁਣ ਇਹਦੇ ਵਿੱਚ ਅਸੀਂ ਦੇਸੀ ਘਿਓ ਪਾ ਦੇਵਾਂਗੇ ਤੇ 1 ਚਮਚਾ ਅਸੀਂ ਘਿਓ ਇਸ ਰੱਖ ਲਿਆ, ਜੇ ਲੋੜ ਪਏਗੀ ਅਸੀਂ ਘਿਓ ਪਾ ਦੇਵਾਂਗੇ। ਤੇ ਹੁਣ ਅਸੀਂ ਗੈਸ ਨੂੰ ਔਨ ਕਰਕੇ ਤੇ ਘਿਓ ਪਿਘਲਾ ਲਵਾਂਗੇ। ਘਿਓ ਗਰਮ ਹੋ ਗਿਆ, ਹੁਣ ਅਸੀਂ ਇਹਦੇ ਵਿੱਚ ਆਟਾ ਪਾ ਦੇਵਾਂਗੇ ਤੇ ਆਟੇ ਨੂੰ ਅਸੀਂ ਛਾਣ ਕੇ ਲਿਆ ਸੀ। ਤੇ ਹੁਣ ਅਸੀਂ ਘਿਓ ਦੇ ਵਿੱਚ ਆਟੇ ਨੂੰ ਭੁੰਨ ਲਵਾਂਗੇ। ਤੇ ਆਟਾ ਅਸੀਂ ਭੁੰਨਾਂਗੇ ਲੋ ਫਲੇਮ ਤੇ ਹੀ, ਹਾਈ ਫਲੇਮ ਤੇ ਆਟੇ ਨੂੰ ਅਸੀਂ ਨਹੀਂ ਭੁੰਨਣਾ ਵੀ। ਤੇ ਲੋ ਫਲੇਮ ਤੇ ਆਟੇ ਨੂੰ ਅਸੀਂ ਬਰਾਊਨ ਜਿਹਾ ਭੁੰਨਾਂਗੇ। ਆਟੇ ਨੂੰ ਅਸੀਂ 5-7 ਮਿੰਟ ਭੁੰਨ ਲਿਆ ਸੀ। ਆਟੇ ਦੇ ਵਿੱਚ ਘਿਓ ਥੋੜਾ ਲੱਗਦਾ, ਜਿਹੜਾ ਘਿਓ ਅਸੀਂ ਬਚਾ ਕੇ ਰੱਖਿਆ ਸੀ ਉਹ ਘਿਓ ਅਸੀਂ ਹੋਰ ਪਾ ਦੇਵਾਂਗੇ। ਆਟੇ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਆਟੇ ਨੂੰ 2 ਮਿੰਟ ਵਾਸਤੇ ਹੋਰ ਅਸੀਂ ਇਹਨੂੰ ਭੁੰਨ ਲੈਨੇ ਆ। ਤੇ ਆਟਾ ਤੇ ਕਾਫੀ ਜ਼ਿਆਦਾ ਬਰਾਊਨ ਹੋ ਚੁੱਕਾ ਆ। ਆਟਾ ਭੁੰਨ ਕੇ ਤਿਆਰ ਸੀ ਤੇ ਆਟੇ ਨੇ ਘਿਓ ਛੱਡ ਦਿੱਤਾ। ਹੁਣ ਅਸੀਂ ਇਹਦੇ ਵਿੱਚ ਸੁੰਢ ਨੂੰ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਜਵੈਣ ਪਾ ਕੇ ਤੇ ਮਿਕਸ ਕਰ ਦੇਵਾਂਗੇ। ਤੇ ਇਹ ਸੁੰਢ ਨਿਊ ਮਦਰ ਨੂੰ ਵੀ ਖਾਣ ਨੂੰ ਬਹੁਤ ਵਧੀਆ, ਉਹਨਾਂ ਵਾਸਤੇ ਵਧੀਆ ਆ। ਕਮਰ ਦਰਦ, ਸਰਦੀ ਲੱਗੀ ਹੋਵੇ ਤੇ ਸੁੰਢ ਨਾਲ ਬਹੁਤ ਜਲਦੀ ਠੰਡ ਤੋਂ ਬਚਾਇਆ ਜਾਂਦਾ ਸਨ। ਤੇ ਇਹ ਸੁੰਢ ਖਾਣੀ ਬਹੁਤ ਵਧੀਆ ਸਰੀਰ ਨੂੰ, ਵੱਡੇ ਛੋਟੇ ਬੱਚਿਆਂ ਤੱਕ ਬਹੁਤ ਵਧੀਆ, ਇਹ ਸਾਰਿਆਂ ਨੂੰ ਵਧੀਆ ਲੱਗੇਗੀ। ਤੇ ਹੁਣ ਅਸੀਂ ਇਹਦੇ ਵਿੱਚ ਗੁੜ ਨੂੰ ਮਿਕਸ ਕਰ ਦਵਾਂਗੇ।
ਤੇ ਜੇ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਪਾਉਣਾ ਪਸੰਦ ਕਰਦੇ, ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਜੋ। ਅੱਵਲ ਤੇ ਜ਼ਿਆਦਾਤਰ ਸੁੰਢ ਇਸ ਤਰ੍ਹਾਂ ਹੀ ਬਣਾਈ ਜਾਂਦੀ ਆ, ਸਿੰਪਲ ਤਰੀਕੇ ਨਾਲ ਹੀ, ਡਰਾਈ ਫਰੂਟ ਤੋਂ ਬਗੈਰ ਹੀ। ਗੁੜ ਪਾ ਕੇ ਅਸੀਂ ਮਿਕਸ ਕਰ ਲਿਆ ਤੇ ਸੁੰਢ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ, ਬਹੁਤ ਵਧੀਆ ਸੁੰਢ ਬਣ ਕੇ ਰੈਡੀ ਹੋ ਗਈ ਆ। ਸੁੰਢ ਨੂੰ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਸੁੰਢ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਵੀ। ਸੁੰਢ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ, ਤੁਸੀਂ ਦੇਖ ਸਕਦੇ ਸੁੰਢ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।